ਹਥਿਆਰਾਂ ਦੀ ਨੋਕ ਤੇ ਦੋ ਨਕਾਬਪੋਸ਼ ਲੁਟੇਰੇ ਘਰ 'ਚ ਵੜ ਕੇ ਔਰਤ ਤੋਂ ਗਹਿਣੇ ਲੁੱਟ ਕੇ ਫਰਾਰ। ਫਗਵਾੜਾ ਦੇ ਨਜ਼ਦੀਕੀ ਪਿੰਡ ਹਰਦਾਸਪੁਰ ਵਿਖੇ ਬੀਤੇ ਦਿਨੀ ਹੋਈ ਮੌਜੂਦਾ ਸਰਪੰਚ ਬਲਵਿੰਦਰ ਕੌਰ ਦੀ ਸੱਸ ਦੇ ਕਤਲ ਦਾ ਮਾਮਲਾ ਅਜੇ ਸੁਲਝ ਨਹੀਂ ਪਾਇਆ ਸੀ ਕਿ ਅੱਜ ਇਸੇ ਹੀ ਪਿੰਡ ਵਿਖੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਦੁਪਹਿਰ ਦੇ ਸਮੇਂ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਔਰਤ ਨੂੰ ਤੇਜ਼ਧਾਰ ਹਥਿਆਰ ਦੀ ਨੋਕ ਤੇ ਡਰਾ ਕੇ ਉਸ ਪਾਸੋਂ ਕੰਨਾਂ 'ਚ ਪਾਈਆਂ ਵਾਲੀਆਂ ਅਤੇ ਸੋਨੇ ਦੀਆਂ ਮੁੰਦੀਆਂ ਲੁੱਟ ਕੇ ਲੈ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹਾਦਸੇ ਦਾ ਸ਼ਿਕਾਰ ਹੋਈ ਦਮਨਜੀਤ ਕੌਰ ਦੇ ਪਤੀ ਸਾਬਕਾ ਪੰਚਾਇਤ ਮੈਂਬਰ ਰਣਜੀਤ ਸਿੰਘ ਜੀਤਾ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਅਸੀਂ ਸਾਰੇ ਕਿਸੇ ਕੰਮ ਘਰੋਂ ਬਾਹਰ ਗਏ ਹੋਏ ਸਾਂ ਅਤੇ ਘਰ ਵਿੱਚ ਮੇਰੀ ਪਤਨੀ ਦਮਨਜੀਤ ਕੌਰ ਇਕੱਲੀ ਸੀ ਅਤੇ ਦੁਪਹਿਰ ਵੇਲੇ ਦੋ ਨਕਾਬਪੋਸ਼ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਹੋਰ ਦੱਸਿਆ ਕਿ ਮੇਰੇ ਮਾਤਾ ਜੀ ਮਨਜੀਤ ਕੌਰ ਮੌਜੂਦਾ ਪੰਚਾਇਤ ਮੈਂਬਰ ਵੀ ਹਨ। ਰਣਜੀਤ ਸਿੰਘ ਨੇ ਹੋਰ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਮਹੇੜੂ ਪੁਲਿਸ ਚੌਂਕੀ ਨੂੰ ਦੇ ਦਿੱਤੀ ਗਈ ਹੈ, ਜਿਨ੍ਹਾਂ ਨੇ ਮੌਕੇ ਤੇ ਆ ਕੇ ਘਟਨਾ ਦਾ ਜਾਇਜ਼ਾ ਲਿਆ। ਜਦੋਂ ਇਸ ਬਾਬਤ ਮਹੇੜੂ ਪੁਲਿਸ ਚੌਂਕੀ ਦੇ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲੇ ਨੂੰ ਧਿਆਨ ਵਿੱਚ ਲਿਆਉਂਦੇ ਹੋਏ ਤੇਜ਼ੀ ਨਾਲ ਪੁਲਿਸ ਜਾਂਚ ਜਾਰੀ ਹੈ।
ਆਪਣਾ
ਮੇਰਾ ਨਾਂ ਰਣਜੀਤ ਸਿੰਘ।
ਸਰ, ਕੀ ਮਾਮਲਾ ਹੈ ਸਾਰਾ? ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਚੋਰਾਂ ਨੇ ਤੁਹਾਡੀ ਮਕਾਨ ਵਿੱਚ।
ਹਾਂਜੀ, ਮੈਂ ਗਿਆ ਸੀਗਾ ਜੀ ਮੰਡੀ ਨੂੰ ਕਣਕ ਲਾਉਣ।
ਜੀ।
ਮੇਰੇ ਮਦਰ ਪਿੰਡ ਭੋਗ ਤੇ ਗਏ ਹੋਏ ਸੀ।
ਜੀ।
ਤੇ ਮੇਰੇ ਡੈਡੀ ਹੁਣੀ ਖੇਤ ਨੂੰ ਗਏ ਸੀ ਟਰੈਕਟਰ ਲੈ ਕੇ। ਉਸ ਤੋਂ ਬਾਅਦ ਦੋ ਜਣੇ ਆਏ, ਮੇਰੀ ਵਾਈਫ ਸੀ ਘਰ ਇਕੱਲੀ। ਦੋ ਬੰਦੇ ਆਏ ਆ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਕੋਈ ਪਛਾਣ ਨਹੀਂ ਹੋਈ ਹੈਗੀ।
ਅੱਛਾ। ਦੋ ਬੰਦੇ ਆਏ ਆ ਜੀ ਤੇ ਅ, ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ, ਕੋਈ ਬਾਰਾਂ ਤੋਂ ਸਾਢੇ ਬਾਰਾਂ ਦੇ ਵਿੱਚ ਵਿੱਚ।
ਕਿਸ ਚੀਜ਼ ਤੇ ਆਏ ਉਹ, ਪਤਾ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਅੱਛਾ, ਤੁਹਾਨੂੰ ਉਦੋਂ ਹੀ ਪਤਾ ਲੱਗਾ ਜਦੋਂ ਅੰਦਰ ਉਹ ਐਂਟਰੀ ਕਰ ਗਏ? ਕਿ ਕਿੱਥੋਂ ਦੀ ਐਂਟਰੀ ਕੀਤੀ ਸੀ, ਕੁਛ ਪਤਾ?
ਹਾਂਜੀ, ਮੈਂ ਤਾਂ ਘਰੇ ਹੀ ਨਹੀਂ ਸੀਗਾ ਜੀ। ਮੇਰੀ ਵਾਰ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਸਰ, ਆ ਕੇ ਉਹਨਾਂ ਦਾ ਕਿਸ ਤਰ੍ਹਾਂ ਫਿਰ ਵਾਰਦਾਤ ਨੂੰ ਅੰਜਾਮ ਦਿੱਤਾ ਆ ਕੇ ਕੁਛ?
ਉਹ ਅੰਦਰ ਗਏ ਆ ਜੀ, ਅੰਦਰ ਜਾ ਕੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਅਤੇ ਉਹਨਾਂ ਨੇ ਚਾਕੂ ਕੱਢਿਆ ਅਤੇ ਮਤਲਬ ਉਹਨਾਂ ਨੇ ਫੋਲਾ ਫਾਲੀ ਕੀਤੀ ਸਾਰੀ।
ਅੱਛਾ।
ਇੱਕ ਬੰਦਾ ਕੋਲ ਖੜ੍ਹ ਗਿਆ, ਦੂਜੇ ਨੇ ਫੋਲਾ ਫਾਲੀ ਕੀਤੀ ਆ ਅਤੇ ਕੱਪੜੇ ਕੁਪੜੇ ਫਰੋਲੇ ਆ, ਅਲਮਾਰੀ ਲੋਕਰ ਨਹੀਂ ਖੁੱਲ੍ਹਿਆ ਹੈਗਾ ਉਹਨਾਂ ਤੋਂ।
ਅੱਛਾ। ਜੀ।
ਉਹਦੀਆਂ ਜੋ ਬਾਲੀਆਂ ਸੀਗੀਆਂ ਉਹ ਲਾਹ ਲਈਆਂ ਆ ਅਤੇ ਹੱਥਾਂ ਦੇ ਵਿੱਚ ਮੁੰਦੀਆਂ ਪਾਈਆਂ ਸੀ ਉਹ ਲਾਹ ਕੇ ਲੈ ਗਏ।
ਬਾਲੀਆਂ ਕੰਨਾਂ 'ਚ ਪਾਈਆਂ ਹੋਈਆਂ ਸੀ ਤੇ ਮੁੰਦੀਆਂ ਲੈ ਗਏ?
ਹਾਂਜੀ ਹਾਂਜੀ ਹਾਂਜੀ।
ਕੋਈ ਨਗਦੀ ਵਗੈਰਾ ਵੀ ਲੈ ਗਏ?
ਨਹੀਂ ਨਹੀਂ, ਲੋਕਰ ਖੁੱਲ੍ਹਾ ਨਹੀਂ ਉਹਨਾਂ ਦਾ।
ਜਾਨੋਂ ਮਾਰਨ ਦੀ ਕੋਈ ਧਮਕੀ ਵੀ ਦਿੱਤੀ ਹੋਈ?
ਨਹੀਂ, ਉੱਦਾਂ ਮਤਲਬ ਕਿ ਧਮਕਾ ਧਮਕੂ ਉੱਦਾਂ ਡਰਾ ਡਰੂਆ ਉਹਨਾਂ ਨੂੰ।
ਜੀ। ਜੀ।
ਹਾਂਜੀ,
ਸਰ, ਲਗਭਗ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਕੀ ਕਹਿ ਸਕਦੇ ਹਾਂ ਜੀ, ਸੋਨਾ ਸੀਗਾ।
ਤੁਸੀਂ ਪੁਲਿਸ ਨੂੰ, ਚਹੇੜੂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਹੈ?
ਹਾਂਜੀ ਹਾਂਜੀ, ਆਏ ਸੀ ਮੁਲਾਜ਼ਮ, ਉਹ ਦੇਖ ਕੇ ਗਏ।
ਕੀ ਕਹਿਣਾ ਪੁਲਿਸ ਵਾਲਿਆਂ ਦਾ?
ਉਹ ਕਰਦੇ ਆ ਜੀ, ਕਹਿੰਦੇ ਤਫਤੀਸ਼ ਕਰਦੇ ਹਾਂ, ਦੇਖਦੇ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਕਿੰਨੇ ਚਿਰ ਬਾਅਦ ਆ ਗਈ ਸੀ ਇੱਥੇ?
ਆ ਗਏ ਸੀ, ਛੇਤੀ ਆ ਗਏ ਜੀ।
ਜੀ।
ਹਾਂਜੀ।
ਪਹਿਲਾਂ ਵੀ ਕੋਈ ਇੱਧਰ ਦੀ ਵਾਰਦਾਤ ਹੋਈ ਤੁਹਾਡੇ ਕੋਠੀ ਵਿੱਚ?
ਨਹੀਂ, ਸਾਡੇ ਕਦੇ ਨਹੀਂ ਹੋਈ ਜੀ।
ਕਿਹੜਾ ਪਿੰਡ ਹੈ ਇਹ?
ਹਰਦਾਸਪੁਰ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜੀ?
ਇਨਸਾਫ ਮਿਲਣਾ ਚਾਹੀਦਾ ਜੀ, ਜਿਹੜੇ ਬੰਦੇ ਫਿਰਦੇ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਅੱਜ ਸਾਡਾ ਨੁਕਸਾਨ ਆਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਹੋ ਸਕਦਾ।
ਫਿਰ ਪਿੰਡਾਂ 'ਚ ਕਾਫੀ ਮਾਹੌਲ ਖਰਾਬ ਹੋ ਰਿਹਾ, ਖਾਸ ਤੌਰ ਤੇ ਹਰਦਾਸਪੁਰ ਦੀ ਗੱਲ ਕਰੀ ਤਾਂ ਹਾਲਾਂ ਹਾਲਾਂਕਿ ਹਾਲ ਹੀ ਵਿੱਚ ਮਰਡਰ ਹੋ ਕੇ ਹਟਿਆ ਹੈਗਾ ਵਾ।
ਹਾਂਜੀ ਹਾਂਜੀ, ਸਾਡੇ ਸਰਪੰਚ ਸਾਹਿਬ ਦੇ ਮਦਰ ਦਾ ਹੋ ਗਿਆ।
ਹਨਾ, ਹਾਲਾਂਕਿ ਉਹ ਮਾਮਲਾ ਠੰਡਾ ਨਹੀਂ ਪਿਆ ਤਾਂ ਦੂਜੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦੇ ਦਿੱਤਾ।
ਬਿਲਕੁਲ ਬਿਲਕੁਲ ਜੀ, ਇੱਦਾਂ ਦੇ ਬੰਦਿਆਂ 'ਤੇ ਨੱਥ ਪਾਉਣੀ ਚਾਹੀਦੀ ਆ ਜੀ ਪ੍ਰਸ਼ਾਸਨ ਨੂੰ।
ਜੀ ਜੀ ਪੁਲਿਸ ਵਾਲਿਆਂ ਨੇ ਕੀ ਭਰੋਸਾ ਦਵਾਇਆ ਤੁਹਾਨੂੰ?
ਇਨਸਾਫ ਦਾ ਭਰੋਸਾ ਦਵਾ ਗਏ ਜੀ।
ਅੱਛਾ, ਕੋਈ ਕੈਮਰੇ ਵਗੈਰਾ ਵੀ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਕੈਮਰੇ ਬੰਦ ਹੋ ਗਏ ਜੀ ਰਾਤ।
ਅੱਛਾ,
ਆਪਣੇ ਕੈਮਰੇ ਤਾਂ ਲੱਗੇ ਆ, ਉਹ ਜਦੋਂ ਸਵੇਰੇ ਅਸੀਂ ਦੇਖਿਆ ਤਾਂ ਕੈਮਰੇ ਸਾਡੇ ਬੰਦ।
ਕੋਈ ਆਸ-ਪਾਸ ਦੇ ਕੈਮਰੇ ਨਹੀਂ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਨਹੀਂ, ਪਤਾ ਨਹੀਂ ਲੱਗਾ ਜੀ ਕੁਛ ਵੀ।
ਜੀ।